Assi & tusi TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ, ਸਤਿ ਸ਼੍ਰੀ ਅਕਾਲ। ਸੋ ਅੱਜ ਆਪਾਂ ਗੱਲ ਕਰਾਂਗੇ ਜੀ ਬਠਿੰਡੇ ਜ਼ਿਲ੍ਹੇ ਦੇ ਪਾਲ ਸਮਾਉ ਬਾਰੇ। ਸੋ ਪਾਲ ਸਮਾਉ ਇੱਕ ਐਸੀ ਸ਼ਖਸੀਅਤ ਆ ਜਿਸਨੇ ਪਤਾ ਨਹੀਂ ਕਿੰਨੇ ਕੁ ਵਿਆਹ ਭੁਗਤਾਏ ਨੇ, ਕਿੰਨੇ ਕੁ ਵਿਆਹਾਂ ਦੇ ਵਿੱਚ ਰੌਣਕਾਂ ਲਾਈਆਂ ਨੇ, ਜਾਗੋਆਂ ਕੱਢੀਆਂ ਨੇ। ਸੋ ਪਾਲ ਸਮਾਉ ਨੇ ਜਿਹੜੇ ਹੈਗੇ ਨੇ, ਉਹਨਾਂ ਨੇ ਦੁਬਾਰਾ ਤੋਂ ਪੰਜਾਬੀ ਗਿੱਧੇ ਨੂੰ ਇੰਨਾ ਕੁ ਜ਼ਿਆਦਾ ਪ੍ਰਫੁੱਲਿਤ ਕੀਤਾ ਕਿ ਵਿਦੇਸ਼ਾਂ ਵਿੱਚ ਚਰਚਾ ਹੋ ਗਈ। ਗਿੱਧੇ ਦੀ ਤਾਂ ਹੈਗੀ ਹੋਈ ਸੀ, ਪਾਲ ਸਮਾਉ ਦੀ ਵੀ। ਸੋ ਪਾਲ ਸਮਾਉ ਦਾ ਪਿਛਲੇ ਦਿਨੀਂ ਸਾਰਿਆਂ ਨੇ ਲਾਈਵ ਵਿਆਹ ਵੇਖਿਆ ਤੇ ਵਿਆਹ ਇਸ ਤਰ੍ਹਾਂ ਦਾ ਸੀ ਕਿ ਪੂਰੇ ਦੇਸ਼ ਭਰ ਵਿੱਚ ਚਰਚਾ ਹੋਈ ਉਸ ਵਿਆਹ ਦੀ। ਉਸ ਵਿਆਹ ਦੇ ਵਿੱਚ ਜਿਹੜਾ ਵਿਆਹ ਘੱਟ ਤੇ ਮੇਲਾ ਜ਼ਿਆਦਾ ਸੀ। ਹਾਂਜੀ, ਕਿਉਂਕਿ ਮੇਲੇ ਵਰਗਾ ਮਾਹੌਲ ਸੀ। ਜਿੱਥੇ ਰੰਗ ਬਰੰਗੀ ਪਬਲਿਕ ਦਿਖੀ, ਉੱਥੇ ਹੀ ਰੰਗ ਬਰੰਗੇ ਲਿਸ਼ਕਦੇ ਪੁਸ਼ਕਦੇ ਘੋੜੇ ਨੱਚਦੇ ਦਿਖਾਈ ਦਿੱਤੇ, ਊਠ ਨੱਚਦੇ ਦਿਖਾਈ ਦਿੱਤੇ, ਹਾਥੀ ਤੇ ਬਰਾਤ ਗਈ। ਤੇ ਪਾਲ ਸਮਾਉ ਹੋਣਾਂ ਨੇ ਇਹ ਜਿਹੜਾ ਰਿਵਾਜ ਆ ਪਬਲਿਕ ਨੂੰ ਜਾਂ ਕਹਿ ਲਓ ਪੰਜਾਬੀਆਂ ਨੂੰ ਦੱਸ ਦਿੱਤਾ ਕਿ ਵਿਆਹ ਜਿਹੜਾ ਹੈਗਾ ਲਿਮੋਜ਼ਿਨ ਦੀਆਂ ਗੱਡੀਆਂ ਦੇ ਉੱਤੇ ਫੁੱਲ ਲਗਾ ਕੇ ਹੀ ਨਹੀਂ ਕੀਤਾ ਜਾਂਦਾ, ਬਲਕਿ ਵਿਆਹ ਇਸ ਤਰ੍ਹਾਂ ਵੀ ਹੋ ਜਾਂਦਾ ਆ। ਵਿਆਹ ਦਾ ਜਿਹੜਾ ਮਾਹੌਲ ਉਹਨਾਂ ਨੇ ਇਸ ਤਰ੍ਹਾਂ ਬੰਨ੍ਹ ਲਿਆ ਕਿ ਸੜਕ ਤੇ ਆਉਣ ਜਾਣ ਵਾਲੀ ਜਿੰਨੀ ਵੀ ਪਬਲਿਕ ਸੀ, ਰਿਸ਼ਤੇਦਾਰਾਂ ਨੇ ਤਾਂ ਦੇਖਣਾ ਹੀ ਸੀ, ਇਹ ਅਚੰਭੇ ਵਰਗਾ ਵਿਆਹ ਸੀ, ਪਰ ਜਿਹੜੇ ਸੜਕ ਤੋਂ ਲੰਘ ਰਹੇ ਸੀ, ਆਮ ਪਬਲਿਕ ਸੀ ਜਿਹੜੀ, ਉਹਨਾਂ ਨੇ ਵੀ ਵਿਆਹ ਦਾ ਖੜ੍ਹ ਕੇ ਪੂਰਾ ਆਨੰਦ ਮਾਣਿਆ। ਸੋ ਪਾਲ ਸਮਾਉ ਇੱਕ ਐਸੀ ਸ਼ਖਸੀਅਤ ਹੈ ਜਿਸ ਨੇ ਜਿਹੜਾ ਹੈਗਾ ਗਿੱਧੇ ਨੂੰ ਕਹਿ ਲਓ ਜਾਂ ਸਾਡੇ ਪੰਜਾਬੀ ਨਾਚ ਨੂੰ, ਲੋਕ ਨਾਚ ਨੂੰ ਦੁਬਾਰਾ ਤੋਂ ਜਿਹੜਾ ਜਿੰਦਾ ਕੀਤਾ ਆ। ਕਿਉਂਕਿ ਅੱਜ ਤੋਂ 25 ਕੁ ਸਾਲ ਪਿੱਛੇ ਚਲੇ ਜਾਈਏ ਜੇ ਤਾਂ ਕਾਲਜਾਂ ਦੇ ਵਿੱਚ ਜਿਹੜਾ ਹੈਗਾ ਗਿੱਧਾ ਕੁੜੀਆਂ ਮੁੰਡੇ ਭੰਗੜੇ ਕਰਦੇ ਹੁੰਦੇ ਸੀ, ਵੱਧ ਚੜ੍ਹ ਕੇ ਹਿੱਸਾ ਲੈਂਦੇ ਹੁੰਦੇ ਸੀ। ਪਰ ਹੁਣ ਜਿਹੜਾ ਹੈਗਾ ਗਿੱਧੇ ਦੀ ਜਿਹੜੀ ਕਹਿ ਲਓ ਵੀ ਇੱਕ ਤਰ੍ਹਾਂ ਵੀ ਗਿੱਧੇ ਦੀ ਮਿਆਦ ਘਟ ਗਈ, ਪਰ ਜਿਹੜਾ ਆਮ ਨਾਚ ਗਾਣਾ ਹੋ ਗਿਆ, ਉਹ ਜ਼ਿਆਦਾ ਪ੍ਰਫੁੱਲਿਤ ਹੋ ਗਿਆ। ਕਿਉਂਕਿ ਅਸੀਂ ਇੰਸਟਾ ਤੇ ਹਰ ਰੋਜ਼ ਦੇਖਦੇ ਹਾਂ, ਜਿਹੜੀਆਂ ਵੀ ਰੀਲਾਂ ਆਉਂਦੀਆਂ ਨੇ ਸਾਡੇ ਸਾਹਮਣੇ, ਉਹ ਗਾਣਿਆਂ ਦੇ ਉੱਤੇ ਕੁੜੀਆਂ ਨੱਚਦੀਆਂ ਟੱਪਦੀਆਂ ਦਿਖਾਈ ਦਿੰਦੀਆਂ ਨੇ। ਪਰ ਜਿਹੜੇ ਕਾਲਜ ਦੇ ਮਾਹੌਲ ਹੁੰਦੇ ਸੀ, ਉਹ ਸਾਨੂੰ ਕਿਤੇ ਵੀ ਰੀਲਾਂ ਦੇ ਵਿੱਚ ਦਿਖਾਈ ਨਹੀਂ ਦਿੰਦੇ ਕਿ ਅੱਜ ਕਿਸੇ ਨਾ ਕਿਸੇ ਕਾਲਜ ਦੇ ਵਿੱਚ ਕੁੜੀਆਂ ਨੇ ਗਿੱਧਾ ਪਾਇਆ ਹੋਵੇ ਤੇ ਸਾਡੇ ਅੱਗੇ ਕੋਈ ਰੀਲ ਆਈ ਹੋਵੇ। ਐਦਾਂ ਦੀ ਰੀਲ ਸਾਡੇ ਅੱਗੇ ਕਦੇ ਨਹੀਂ। ਅਕਸਰ ਸਾਡੇ ਅੱਗੇ ਜਿਹੜੀਆਂ ਰੀਲਾਂ ਆਉਂਦੀਆਂ ਨੇ, ਉਹ ਰੀਲਾਂ ਹੁੰਦੀਆਂ ਨੇ ਜਾਂ ਤਾਂ ਕਹਿ ਲਓ ਸਿੰਗਰਾਂ ਦੀਆਂ, ਕਿਉਂਕਿ ਸਿੰਗਰ ਵੀ ਅੱਜ ਕੱਲ੍ਹ ਜਿਹੜੇ ਹੈਗੇ ਨੇ ਉਸ ਤਰ੍ਹਾਂ ਦਾ ਨਾਚ ਗਾਣਾ ਨਹੀਂ ਕਰਦੇ, ਉਹ ਵੀ ਪੈਂਟ ਕੋਟ ਪਾ ਕੇ ਹੀ ਸਟੇਜਾਂ ਤੇ ਚੜ੍ਹਦੇ ਨੇ। ਪਰ ਪਾਲ ਸਮਾਓ ਦਾ ਜਿਹੜਾ ਇਹ ਵਿਆਹ ਸੀ, ਇਸ ਵਿੱਚ ਪੰਜਾਬੀ ਸੱਭਿਆਚਾਰ ਦੀ ਪੂਰੀ ਜਿਹੜੀ ਹੈਗੀ ਆ ਝਲਕ ਦਿਖਾਈ ਦਿੱਤੀ। ਜੇਕਰ ਗੱਲ ਕਰੀਏ ਪਾਲ ਸਮਾਓ ਦੇ ਪਿੰਡ ਬਾਰੇ, ਸ਼ਹਿਰ ਬਾਰੇ, ਤਾਂ ਪਾਲ ਸਮਾਓ ਹੋਣੀ ਮਾਨਸਾ ਦੇ ਨੇੜੇ ਭਿੱਖੀ ਪਿੰਡ ਦੇ ਕੋਲ ਉਹਨਾਂ ਦਾ ਸਮਾਓ ਪਿੰਡ ਪੈਂਦਾ ਆ, ਜਿੱਥੇ ਉਹਨਾਂ ਦਾ ਬਚਪਨ ਬੀਤਿਆ। ਬਚਪਨ ਦੇ ਵਿੱਚ ਹੀ ਉਹ ਕਹਿ ਲਓ ਕਿ ਉਹਨਾਂ ਦੇ ਮਾਤਾ ਦਾ ਦੇਹਾਂਤ ਹੋ ਗਿਆ ਸੀ, ਜਿਸ ਦੇ ਕਾਰਨ ਉਹ ਬਹੁਤ ਉਦਾਸ ਵੀ ਰਹੇ ਤੇ ਉਹਨਾਂ ਨੂੰ ਚੇਤੇ ਕਰਦੇ ਹੋਏ ਵਿਆਹ ਤੇ ਕਿਤੇ ਨਾ ਕਿਤੇ ਵਾਰ-ਵਾਰ ਭਾਵੁਕ ਵੀ ਹੋਏ, ਸਾਨੂੰ ਦਿਖੇ ਉਹ ਭਾਵੁਕ ਹੁੰਦੇ। ਪਰ ਉਹਨਾਂ ਦਾ ਜਿਹੜਾ ਬਚਪਨ ਸੀ ਉਹ ਬਹੁਤ ਕਹਿ ਲਓ ਵੀ ਜ਼ਿਆਦਾ, ਜਿਵੇਂ ਬੱਚੇ ਅੱਜ ਕੱਲ੍ਹ ਪੇਰੈਂਟਸ ਤੋਂ ਮੰਗਾਂ ਕਰਦੇ ਨੇ, ਉਹਨਾਂ ਦੀਆਂ ਕੋਈ ਜ਼ਿਆਦਾ ਮੰਗਾਂ ਨਹੀਂ ਹੁੰਦੀਆਂ ਸੀ। ਜਿਹੜਾ ਕਿ ਉਹਨਾਂ ਨੇ ਆਪਣੇ ਸ਼ੌਂਕਾਂ ਨੂੰ ਜਾਂ ਆਪਣੇ ਅੰਦਰ ਜੋ ਵੀ ਉਹਨਾਂ ਦੇ ਸੁਪਨੇ ਸੀ ਉਹਨਾਂ ਨੂੰ ਜਿੰਦਾ ਰੱਖਿਆ ਤੇ ਪੂਰਾ ਵੀ ਕੀਤਾ। ਇਸੇ ਕਰਕੇ ਅੱਜ ਸਾਨੂੰ ਇੱਕ ਉਹਨਾਂ ਦਾ ਜਿਹੜਾ ਵਿਆਹ ਵਿਲੱਖਣ ਵਿਆਹ ਦਿਖਿਆ, ਸੱਭਿਆਚਾਰ ਨਾਲ ਰਿਲੇਟ ਹੁੰਦਾ ਜਿਹੜਾ ਵਿਆਹ ਦਿਖਿਆ, ਕਿਉਂਕਿ ਕਿਤੇ ਨਾ ਕਿਤੇ ਉਹ ਆਖਦੇ ਸੀ ਕਿ ਮੈਂ ਜਿਹੜੇ ਹੈਗੇ ਆਪਣੇ ਆਪ ਨਾਲ ਕੁਝ ਵਾਅਦੇ ਕੀਤੇ ਸੀ, ਜਿਨ੍ਹਾਂ ਵਿੱਚੋਂ ਇੱਕ ਵਾਅਦਾ ਜਿਹੜਾ ਹੈਗਾ ਸੀ ਕਿ ਮੈਂ ਜਦੋਂ ਤੱਕ ਸਿੱਧੂ ਦੇ ਘਰੇ ਕਿਲਕਾਰੀਆਂ ਨਹੀਂ ਗੂੰਜਣਗੀਆਂ ਉਦੋਂ ਤੱਕ ਮੈਂ ਪੈਰੀ ਚੱਪਲ ਨਹੀਂ ਪਾਣੀ, ਤੇ ਵਾਕਈ ਉਹਨਾਂ ਨੇ ਪੈਰੀ ਚੱਪਲ ਨਹੀਂ ਪਾਈ ਉਦੋਂ ਤੱਕ। ਤੇ ਦੂਸਰਾ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਜੇਕਰ ਮੇਰਾ ਵਿਆਹ ਹੋਊਗਾ, ਪੰਜਾਬ ਦੀ ਝਲਕ ਉਹਦੇ ਵਿੱਚੋਂ ਦਿਖੂਗੀ ਤੇ ਪੁਰਾਣੇ ਸੱਭਿਆਚਾਰ ਨੂੰ ਰਿਲੇਟ ਕਰੇਗਾ ਤੇ ਸਭ ਨੂੰ ਦੱਸਾਂਗਾ ਕਿ ਵਿਆਹ ਪੰਜਾਬ ਦੇ ਵਿੱਚ ਪਹਿਲੇ ਸਮਿਆਂ ਵਿੱਚ ਕਿਵੇਂ ਦੇ ਹੁੰਦੇ ਸੀ। ਸੋ ਉਹ ਵੀ ਇਹਨਾਂ ਨੇ ਸੁਪਨਾ ਜਿਹੜਾ ਹੈਗਾ ਆਪਣਾ ਪੂਰਾ ਕਰ ਦਿਖਾਇਆ। ਬਾਕੀ ਇੱਕ ਸੁਪਨਾ ਕਿਤੇ ਨਾ ਕਿਤੇ ਉਹਨਾਂ ਨੇ ਇਹ ਵੀ ਸਾਡੇ ਸਾਰੇ ਮੀਡੀਆ ਦੇ ਰੂਬਰੂ ਹੋ ਕੇ ਦੱਸਿਆ ਸੀ, ਕਹਿੰਦੇ ਕਿ ਮੈਂ ਗੁਰਲੇਜ ਅਖਤਰ ਜੀ ਨੂੰ ਕਿਹਾ ਸੀ ਵੀ ਜਦੋਂ ਮੇਰਾ ਵਿਆਹ ਹੋਵੇਗਾ ਉਸ ਸਮੇਂ ਤੇ ਤੁਸੀਂ ਘੋੜੀਆਂ ਗਾਵੋਗੇ। ਇਸੇ ਕਰਕੇ ਜਿਹੜੇ ਗੁਰਲੇਜ ਅਖਤਰ ਜੀ ਸਾਨੂੰ ਇਸ ਪ੍ਰੋਗਰਾਮ ਦੇ ਵਿੱਚ ਬੋਲੀਆਂ ਘੋੜੀਆਂ ਗਾਉਂਦੇ ਦਿਖਾਈ ਦਿੱਤੇ ਤੇ ਬਹੁਤ ਵਧੀਆ ਉਹਨਾਂ ਨੇ ਪਰਫਾਰਮੈਂਸ ਕੀਤੀ ਤੇ ਬਾਕੀ ਜੋੜੀ ਨੂੰ ਵੀ ਨਚਾਇਆ ਉਹਨਾਂ ਨੇ ਹੱਥ ਫੜ ਕੇ ਸਟੇਜ ਦੇ ਉੱਤੇ, ਬਹੁਤ ਵਧੀਆ ਲੱਗਿਆ। ਤੇ ਉਹਨਾਂ ਨੇ ਆਪਣੇ ਹਮਸਫਰ ਬਾਰੇ ਵੀ ਦੱਸਿਆ ਪਾਲ ਸਮਾਓ ਉਹਨਾਂ ਨੇ ਕਿ ਗਿੱਧੇ ਦੇ ਵਿੱਚ ਤਾਂ ਜ਼ਿਆਦਾ ਜਿਹੜਾ ਹੈਗਾ ਨਹੀਂ ਇੰਟਰਸਟ ਉਹਨਾਂ ਨੂੰ, ਪਰ ਉਹ ਧਾਰਮਿਕ ਖਿਆਲਾਂ ਵਾਲੇ ਨੇ ਤੇ ਇਸੇ ਕਰਕੇ ਮਤਲਬ ਕਿ ਜਿਹੜੇ ਉਹ ਮੇਰੇ ਤੋਂ ਬਿਲਕੁਲ ਆਪੋਜ਼ਿਟ ਨੇ, ਮਤਲਬ ਕਿ ਉਹਨਾਂ ਨੇ ਆਪਣੀ ਵਾਈਫ ਬਾਰੇ ਇਹ ਗੱਲਾਂ ਬਾਤਾਂ ਦੱਸੀਆਂ।
ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਕੋਈ ਗੱਲ ਨਹੀਂ, ਆਉਣ ਵਾਲੇ ਸਮੇਂ ਵਿੱਚ ਗਿੱਧਾ ਵੀ ਸਿਖਾ ਦਿਆਂਗੇ। ਸੋ ਇਸੇ ਤਰ੍ਹਾਂ ਜਿਹੜਾ ਹੈਗਾ ਪਾਲ ਸਮਾਉ ਦਾ ਵਿਆਹ ਪੂਰੇ ਰੀਤੀ ਰਿਵਾਜਾਂ ਨਾਲ ਹੋਇਆ, ਬਹੁਤ ਸੋਹਣਾ ਹੋਇਆ, ਸਮੇਂ ਸਿਰ ਹੋਇਆ ਤੇ ਪਾਲ ਸਮਾਉ ਹੋਣਾਂ ਨੇ ਆਪਣਾ ਜਿਹੜਾ ਇਹ ਵੀ ਸੁਪਨਾ ਪੂਰਾ ਕੀਤਾ ਤੇ ਇੱਕ ਵਾਰ ਲੋਕਾਂ ਨੂੰ ਦਿਖਾ ਦਿੱਤਾ ਕਿ ਗੱਡੀਆਂ ਤੇ, ਵੱਡੀਆਂ ਵੱਡੀਆਂ ਲਿਮੋਜ਼ਿਨਾਂ ਤੇ ਫੁੱਲ ਲਾ ਕੇ ਹੀ ਵਿਆਹ ਨਹੀਂ ਹੁੰਦੇ, ਵਿਆਹ ਇਸ ਤਰ੍ਹਾਂ ਵੀ ਹੋ ਜਾਂਦੇ ਨੇ ਜਿਵੇਂ ਸਾਡੇ ਦਾਦੇ ਪੜਦਾਦੇ ਰਾਜੇ ਮਹਾਰਾਜੇ ਕਰਦੇ ਹੁੰਦੇ ਸੀ। ਇਹ ਸੁਪਨੇ ਪੂਰੇ ਕਰਨ ਦੇ ਲਈ ਮਿਹਨਤ ਖੂਬ ਕੀਤੀ ਆ। ਇਹ ਵੀ ਪਤਾ ਚੱਲਦਾ ਹੈ ਕਿ ਉਹ ਕਿੰਨੀ ਕਿੰਨੀ ਮੀਲ ਆਪਣੇ ਕਾਲਜ ਦੇ ਵਿੱਚ ਤੁਰ ਕੇ ਜਾਂਦੇ ਸੀ ਤੇ ਉਸ ਦੌਰਾਨ ਉਹ ਕਾਲਜ ਜਾਂਦੇ ਜਾਂਦੇ ਕਈ ਬੋਲੀਆਂ ਜਿਹੜੀਆਂ ਹੈਗੀਆਂ ਨੇ ਉਹ ਬੋਲਦੇ ਬੋਲਦੇ ਜਾਂਦੇ ਤੇ ਲਿਖ ਲੈਂਦੇ ਜਾਂ ਕਹਿ ਲਓ ਚੇਤੇ ਕਰ ਲੈਂਦੇ। ਤੇ ਜੇ ਆਪਾਂ ਗੱਲ ਕਰੀਏ ਬੋਲੀਆਂ ਦੀ, ਤੇ ਬੋਲੀਆਂ ਵੀ ਹੁਣ ਕੁੜੀਆਂ ਕੋਲ ਤਕਰੀਬਨ ਤਕਰੀਬਨ ਖਤਮ ਹੀ ਹੋ ਗਈਆਂ ਸੀ, ਕਿਉਂਕਿ ਕੁੜੀਆਂ ਕੋਲ ਉਹੀ ਬੋਲੀਆਂ ਰਹਿ ਗਈਆਂ ਵੀ ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਨੀ ਬਾਪੂ ਕੱਲਾ ਮੱਝਾਂ ਚਾਰਦਾ। ਮਤਲਬ ਇਹ ਜਿਹੜੀ ਬਹੁਤ ਪੁਰਾਣੀ ਬੋਲੀ ਆ, ਇਹ ਬੋਲੀਆਂ ਹੀ ਪੰਜ ਸੱਤ ਜਿਹੜੀਆਂ ਹੈਗੀਆਂ ਸੀ ਗਿੱਧਿਆਂ ਦੇ ਵਿੱਚ ਸਾਨੂੰ ਸੁਣਨ ਨੂੰ ਮਿਲਦੀਆਂ ਸੀ। ਪਰ ਜਦੋਂ ਦੇ ਪਾਲ ਸਮਾਉ ਇਸ ਫੀਲਡ ਦੇ ਵਿੱਚ ਆਏ ਨੇ, ਪਾਲ ਸਮਾਉ ਹੋਣਾਂ ਨੇ ਬਹੁਤ ਸਾਰੀਆਂ ਬੋਲੀਆਂ ਨੂੰ ਸਿਰਜਿਆ, ਬਹੁਤ ਸਾਰੀਆਂ ਬੋਲੀਆਂ ਉਹਨਾਂ ਨੇ ਸਾਡੇ ਰੂਬਰੂ ਕੀਤੀਆਂ, ਜਿਹੜੀਆਂ ਕਿ ਅੱਜ ਦੀਆਂ ਜਿਹੜੀਆਂ ਕੁੜੀਆਂ ਨੇ ਉਹ ਇਹ ਕਹਿੰਦੀਆਂ ਨੇ ਵੀ ਬੋਲੀ ਨੂੰ ਥੋੜ੍ਹਾ ਜਿਹਾ ਹਲੀਮੀ ਨਾਲ ਪਾਇਆ ਕਰੋ ਤਾਂ ਜੋ ਅਸੀਂ ਲਿਖ ਲਿਆ ਕਰੀਏ। ਸੋ ਮਤਲਬ ਕਿ ਪਾਲ ਸਮਾਉ ਹੋਣਾਂ ਦੀਆਂ ਜਿਹੜੀਆਂ ਬੋਲੀਆਂ ਨੇ ਉਹ ਵੀ ਬਹੁਤ ਨਵੀਆਂ ਹੁੰਦੀਆਂ ਨੇ ਤਕਰੀਬਨ ਤਕਰੀਬਨ, ਪਰ ਜਿਹੜੇ ਉਹਨਾਂ ਦੇ ਡਰਾਮੇ ਹੁੰਦੇ ਨੇ ਉਹ ਪੁਰਾਣੇ ਹੀ, ਜਿਵੇਂ ਅੱਜ ਤੋਂ 40-50 ਸਾਲ ਪਹਿਲਾਂ ਸਾਨੂੰ ਸਾਡੀਆਂ ਬਜ਼ੁਰਗ ਔਰਤਾਂ ਦੇ ਦੇਖਣ ਨੂੰ ਮਿਲਦੇ ਸੀ, ਉਸੇ ਤਰ੍ਹਾਂ ਦੇ ਜਿਹੜੇ ਉਹ ਡਰਾਮੇ ਵੀ ਕੀਤੇ ਜਾਂਦੇ ਨੇ ਉਹਨਾਂ ਦੇ ਲੋਕ ਨਾਚ ਦੇ ਵਿੱਚ। ਸਾਰੀ ਜਿਹੜੀ ਹੈਗੀ ਆ ਉਹ ਪੰਜਾਬੀਅਤ ਨੂੰ ਪੂਰੀ ਤਰ੍ਹਾਂ ਸਮਰਪਿਤ ਨੇ ਪਾਲ ਸਮਾਉ ਹੋਣੀਂ। ਸੋ ਪਾਲ ਸਮਾਉ ਹੋਣਾਂ ਦਾ ਵਿਆਹ ਹੋ ਚੁੱਕਿਆ ਆ ਤੇ ਆਪਾਂ ਉਹਨਾਂ ਨੂੰ ਸਾਰਿਆਂ ਨੇ ਬਹੁਤ ਸਾਰੀਆਂ ਵਧਾਈਆਂ ਦਿੱਤੀਆਂ ਨੇ, ਪਰ ਫਿਰ ਤੋਂ ਹੁਣ ਆਪਾਂ ਇੱਕ ਵਾਰੀ ਹੋਰ ਸਾਰੇ ਰਲ ਮਿਲ ਕੇ ਕਮੈਂਟਾਂ ਦੇ ਵਿੱਚ ਉਹਨਾਂ ਨੂੰ ਵਧਾਈਆਂ ਵੀ ਦੇ ਦਿਓ ਜੇ ਕਿ ਉਹਨਾਂ ਦੀ ਜੋੜੀ ਸਦਾ ਸਲਾਮਤ ਰਹੇ, ਬਣੀ ਰਹੇ। ਸੋ ਇਸੇ ਤਰ੍ਹਾਂ ਉਹ ਸਾਡਾ ਵੀ ਜਿਹੜਾ ਹੈਗਾ ਆ ਪੰਜਾਬੀ ਬੋਲੀਆਂ ਨਾਲ ਮਨੋਰੰਜਨ ਕਰਦੇ ਰਹਿਣ। ਸੋ ਬਹੁਤ ਸਾਰੇ ਹਜੇ ਹੋਰ ਕਈਆਂ ਦੇ ਘਰਾਂ ਦੇ ਵਿੱਚ ਬੇਟੀਆਂ ਬੇਟਿਆਂ ਨੇ ਜਨਮ ਲੈਣਾ ਤੇ ਪਾਲ ਸਮਾਉ ਦੇ ਇਸੇ ਤਰ੍ਹਾਂ ਗਿੱਧੇ ਗੂੰਜਦੇ ਰਹਿਣ। ਜੇਕਰ ਇਹ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਨਾਲ ਹੀ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਫੇਰ ਕਿਸੇ ਹੋਰ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।